ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾਂ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ। ਤੇ ਹੱਸਾਂਗੇ ਹਸਾਵਾਂਗੇ ਪ੍ਰੋਗਰਾਮ ਲੈ ਕੇ ਇੱਕ ਵਾਰੀ ਫੇਰ ਤੋਂ ਮੈਂ ਹਾਜ਼ਰ ਹਾਂ ਦੋਸਤੋ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਸਾਡਾ ਬਹੁਤ ਹੀ ਫੇਮਸ ਕਰੈਕਟਰ ਘੁੱਦਾ, ਤੇ ਘੁੱਦੇ ਦੀ ਗੱਲਬਾਤ ਹਰ ਵਾਰ ਇੱਥੇ ਕੀਤੀ ਜਾਂਦੀ ਏ। ਤੇ ਅੱਜ ਫੇਰ ਆਪਾਂ ਘੁੱਦੇ ਨੂੰ ਲੈ ਕੇ ਤੇ ਕਰਦੇ ਹਾਂ ਉਹਦੀਆਂ ਸ਼ਰਾਰਤਾਂ ਦੀਆਂ ਕੁਝ ਗੱਲਾਂ। ਤੇ ਆਓ ਚੱਲਦੇ ਹਾਂ ਫਿਰ ਚਾਚੇ ਕਰਤਾਰੇ ਕੋਲ। ਤੇ ਲਓ ਜੀ ਦੋਸਤੋ, ਇੱਕ ਵਾਰੀ ਫੇਰ ਤੋਂ ਤੁਹਾਡਾ ਸਵਾਗਤ ਹੈ ਜੀ ਸਾਡੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਚ। ਤੇ ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾਂ ਪਾਵਾਂਗੇ। ਤੇ ਕਿਉਂ ਪਾਈਏ ਫਿਰ ਢਿੱਡੀ ਪੀੜਾਂ? ਤੇ ਲਓ ਸੁਣ ਲਓ ਫਿਰ ਆਪਣੇ ਘੁੱਦੇ ਦੀ ਆਹ ਜਿਹੜੀ ਕਾਰਸਤਾਨੀ। ਤੇ ਇੱਕ ਵਾਰੀ ਘੁੱਦਾ ਤੇ ਘੁੱਦੇ ਦੀ ਘਰ ਦੀ ਚਲ ਗਏ ਬੰਬੇ। ਉੱਥੇ ਇਹਨਾਂ ਨੇ ਲੈ ਲਿਆ ਜਾ ਕੇ ਫਲੈਟ, ਤੇ ਫਲੈਟ 'ਚ ਰਹਿਣ ਲੱਗ ਪਏ। ਮਹੀਨਾ ਕੁ ਹੋਇਆ ਤੇ ਘੁੱਦਾ ਨਾ ਬੜੇ ਗੁੱਸੇ ਨਾਲ ਆਪਣੇ ਕਮਰੇ 'ਚ ਆਇਆ, ਆਪਣੇ ਫਲੈਟ 'ਚ ਆਇਆ ਤੇ ਬੜੇ ਗੁੱਸੇ ਨਾਲ ਇੱਧਰ ਉੱਧਰ ਵੇਖ ਕੇ ਰੌਲਾ ਪਾਉਣ ਲੱਗ ਪਿਆ। ਤੇ ਉਹਦੀ ਘਰ ਦੀ ਕਹਿੰਦੀ, ਜੀ ਬੜਾ ਗੁੱਸਾ ਕਰਨ ਡੇ ਜੇ, ਕੀ ਗੱਲ ਆ, ਕੀ ਹੋ ਗਿਆ, ਇੰਨੇ ਗਰਮ ਕਾਹਤੋਂ ਹੋਏ ਜੇ? ਘੁੱਦਾ ਕਹਿੰਦਾ, ਮੈਨੂੰ ਗੁੱਸਾ ਚੜਿਆ ਫਲੈਟ ਦੇ ਮਾਲਕ ਤੇ। ਹੈਂ, ਉਹ ਕਹਿੰਦਾ ਆ ਜਿਹੜਾ ਬਿਲਡਿੰਗ ਦਾ ਮਾਲਕ ਆ ਨਾ, ਉਹ ਕਹਿੰਦਾ ਵੀ ਜਿੰਨੀਆਂ ਵੀ ਬਿਲਡਿੰਗ 'ਚ ਜਨਾਨੀਆਂ ਰਹਿੰਦੀਆਂ ਨਾ, ਉਹਨਾਂ ਸਾਰੀਆਂ ਦਾ ਮੇਰੇ ਨਾਲ ਚੱਕਰ ਚੱਲਦਾ, ਬਸ ਇੱਕ ਛੱਡ ਕੇ। ਘੁੱਦੇ ਦੀ ਘਰ ਦੀ ਪੈ ਗਈ ਸੋਚਾਂ 'ਚ। ਸੋਚ ਸਾਚ ਕੇ ਕਹਿੰਦੀ, ਜੀ ਮੈਂ ਦੱਸਾਂ, ਉਹ ਜਿਹੜੀ ਤੀਜੇ ਨੰਬਰ ਵਾਲੀ ਹੈ ਨਾ, ਮੈਨੂੰ ਉਹੀ ਲੱਗਦੀ ਏ, ਉਹ ਬੜੀ ਭੂਤਰੀ ਫਿਰਦੀ ਜੇ। ਤੇ ਲਓ ਜੀ ਦੋਸਤੋ, ਕਿਵੇਂ ਲੱਗਾ ਤੁਹਾਨੂੰ ਫਿਰ ਘੁੱਦੇ ਦਾ ਜਿਹੜਾ ਮਜ਼ਾਕ? ਇੱਕ ਵਾਰੀ ਦੀ ਮੈਂ ਤੁਹਾਨੂੰ ਹੋਰ ਗੱਲ ਸੁਣਾਉਣਾ, ਪਰ ਗੱਲ ਸੁਣਾਉਣ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਨਾ ਇੱਕ ਰਿਕਵੈਸਟ ਕਰਨੀ ਚਾਹੁੰਦਾ ਵਾਂ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਦਾ ਬਟਨ ਦਬਾਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਇਹ ਪ੍ਰੋਗਰਾਮ ਕਿਵੇਂ ਦੇ ਲੱਗ ਰਹੇ ਨੇ। ਤੇ ਚਲੋ ਦੋਸਤੋ, ਘੁੱਦੇ ਦੀ ਅਗਲੀ ਗੱਲ ਕਰ ਲੈਂਦੇ ਆ। ਘੁੱਦੇ ਦਾ ਯਾਰ ਸੀ ਸਾਮੂ, ਤੇ ਸਾਮੂ ਦੀ ਘਰ ਵਾਲੀ ਦੀ ਹੋ ਗਈ ਡੈਥ, ਤੇ ਸਾਰੇ ਜਣੇ ਉਹਨੂੰ ਦਫਨਾਉਣ ਵਾਸਤੇ ਚੱਲ ਗਏ। ਉਹਨੂੰ ਜਦੋਂ ਦਫਨਾਉਣ ਵਾਸਤੇ ਗਏ ਤੇ ਦਫਨਾ ਕੇ ਵਾਪਸ ਆਉਣ ਡੇ ਸੀ, ਤੇ ਬੱਦਲ ਬੜੀ ਜ਼ੋਰ ਨਾਲ ਗਰਜਿਆ। ਤੇ ਸਾਮੂ ਪਤਾ ਕੀ ਕਹਿੰਦਾ? ਲੱਗਦਾ ਅੱਪੜ ਗਈ। ਇਹ ਤਾਂ ਹੋਈ ਸਾਮੂ ਦੀ ਗੱਲ, ਘੁੱਦੇ ਦੇ ਸਾਮੂ ਦੀ ਗੱਲ। ਤੇ ਦੋਸਤੋ, ਇਸੇ ਤਰ੍ਹਾਂ ਆਪਾਂ ਅੱਗੇ ਵਧਦੇ ਹਾਂ ਤੇ ਅਗਲੀ ਗੱਲਬਾਤ ਹੈ ਜਿਹੜੀ ਘੁੱਦੇ ਦੀ, ਉਹ ਵੀ ਲੈ ਕੇ ਤੁਹਾਡੇ ਸਨਮੁਖ ਹੁੰਨੇ ਆ। ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਲਓ ਜੀ ਦੋਸਤੋ, ਘੁੱਦੇ ਦੇ ਬਾਪੂ ਦੀ ਵੀ ਗੱਲ ਕਰ ਲੈਂਦੇ ਆ। ਜੇ ਘੁੱਦਾ ਘੱਟ ਨਹੀਂ ਨਾ, ਤੇ ਘੁੱਦੇ ਦਾ ਬਾਪੂ ਵੀ ਕਿਹੜਾ ਘੱਟ ਸੀ। ਘੁੱਦੇ ਦੇ ਬਾਪੂ ਨੂੰ ਇੱਕ ਵਾਰੀ ਨਾ ਬੜੇ ਬੁਰੇ ਹਾਲ ਤੇ ਘੁੱਦੇ ਦਾ ਬਾਪੂ ਕੰਬੀ ਜਾਏ, ਕੰਬੀ ਜਾਏ ਤੇ ਚੱਲ ਗਿਆ ਡਾਕਟਰ ਦੇ ਕੋਲ। ਤੇ ਡਾਕਟਰ ਨੂੰ ਕਹਿੰਦਾ ਵੀ ਮੇਰਾ ਨਾ ਸਰੀਰ ਕੰਮ ਨਹੀਂ ਕਰਨ ਡਿਆ ਡਾਕਟਰ ਸਾਹਿਬ, ਤੇ ਵੇਖਿਓ ਜਰਾ ਹੋਇਆ ਕੀ ਹੈ। ਤੇ ਡਾਕਟਰ ਚੈੱਕ ਕਰਕੇ ਨਾ ਕਹਿੰਦਾ, ਤੇਰਾ ਤੇ ਬਹੁਤ ਬੁਰਾ ਹਾਲ ਆ ਮਿੱਤਰਾ, ਤੈਨੂੰ ਨਾ ਇੱਕ ਵੱਡੀ ਬਿਮਾਰੀ ਹੋ ਗਈ ਹੈ। ਕਹਿੰਦਾ ਕੀ ਬਿਮਾਰੀ ਹੋ ਗਈ ਹੈ? ਕਹਿੰਦਾ ਹੋਇਆ ਤੈਨੂੰ ਕੁਝ ਨਹੀਂ, ਤੈਨੂੰ ਹੋ ਗਿਆ ਨਮੂਨੀਆ। ਕਹਿੰਦਾ ਨਮੂਨੀਆ? ਉਹ ਕਿੱਦਾਂ ਪਤਾ ਲੱਗਦਾ ਵੀ ਨਮੂਨੀਆ ਹੋ ਗਿਆ? ਕਹਿੰਦਾ ਰਾਤੀ ਸੌਣ ਲੱਗਿਆਂ ਤੇਰੇ ਦੰਦਾਂ ਨਾਲ ਦੰਦ ਵੱਜੇ ਸੀ? ਸੋਚੀ ਪੈ ਗਿਆ। ਕਹਿੰਦਾ ਯਾਰ ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੈਂ ਤੇ ਦੋਨੇ ਪੀੜ ਕੱਢ ਕੇ ਬੈਂਚ ਤੇ ਰੱਖ ਕੇ ਸੌਂ ਗਿਆ ਸੀ, ਹੁਣ ਪਤਾ ਨਹੀਂ ਉੱਥੇ ਵੱਜੇ ਆ ਕਿ ਨਹੀਂ ਵੱਜੇ ਆ। ਤੇ ਲਓ ਜੀ ਦੋਸਤੋ, ਅੱਜ ਦਾ ਐਪੀਸੋਡ ਆਪਾਂ ਇੱਥੇ ਖਤਮ ਕਰ ਲੈਂਦੇ ਹਾਂ। ਤੇ ਜੇਕਰ ਤੁਹਾਨੂੰ ਅੱਜ ਦਾ ਐਪੀਸੋਡ ਵਧੀਆ ਲੱਗਾ ਆ ਤੇ ਦੋਸਤੋ ਫਿਰ ਵੇਖਦੇ ਕੀ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੇ ਪ੍ਰੋਗਰਾਮ ਵੀ ਤੁਹਾਨੂੰ ਮਿਲ ਸਕਣ ਬੜੇ ਹੀ ਆਰਾਮ ਦੇ ਨਾਲ। ਤੇ ਇਹ ਕਰਤਾਰਾ ਜਿਹੜਾ ਕਿ ਚਾਚਾ ਕਰਤਾਰਾ ਜਾਣੀ ਕਿ ਧਰਮਜੀਤ ਡੀਪੀ, ਤੁਹਾਡਾ ਦੋਸਤ ਹੋਸਟ, ਤੁਹਾਡੇ ਤੋਂ ਲੈਂਦਾ ਇਜਾਜ਼ਤ ਤੇ ਮਿਲਦੇ ਆਂਗੇ ਕਿਸੇ ਅਗਲੇ ਪ੍ਰੋਗਰਾਮ 'ਚ।
ਹੱਸਾਂਗੇ, ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।